ਦੋਸਤੋ, ਅੱਜ ਮਾਤਾ ਮਾਤਾ ਜੀ ਤੋਂ ਸੋਨੂੰ ਕ੍ਰਿਸ਼ਨ ਭਗਵਾਨ ਜੀ ਦੀ ਕਥਾ ਸਰਵਣ ਕਰਾਉਣੀ ਹੈਗੀ। ਉਹ ਮਾਤਾ ਆਪਾਂ ਨੂੰ ਵਿਸਤਾਰ ਦੇ ਨਾਲ, ਤੁਹਾਨੂੰ ਪਹਿਲਾਂ ਵੀ ਕਿਹਾ ਹੈਗਾ ਵੀ ਇਹ ਜਿਹੜੀ ਮਾਤਾ ਹੈਗੀ ਹਿੰਦੂ ਧਰਮ ਬਾਰੇ ਅਨਪੜ੍ਹ ਹੋਣ ਦੇ ਨਾਤੇ, ਜਿਵੇਂ ਆਪਾਂ ਕਹਿੰਦੇ ਵੀ ਸੱਤਰ ਸਾਲ ਤੋਂ ਵੱਧ ਬੰਦੇ ਦਾ ਦਿਮਾਗ ਕੰਮ ਕਰਨੋਂ ਹਟ ਜਾਂਦਾ ਹੈ, ਪਰ ਇਹ ਮਾਤਾ ਤਾਂ ਪਚਾਸੀ ਸਾਲ ਤੋਂ ਵੀ ਉੱਪਰ ਹੈਗੀ ਤੇ ਇਹ ਮਾਤਾ ਤੁਹਾਨੂੰ ਕ੍ਰਿਸ਼ਨ ਮਹਾਰਾਜ ਜੀ ਭਗਵਾਨ ਜੀ ਦੀ ਕਥਾ ਸੁਣਾਊਗੀ। ਤੁਸੀਂ ਸਰਵਣ ਕਰਨੀ ਹੈ ਕਥਾ। ਸੁਣਾਓ ਮਾਤਾ ਜੀ ਕਥਾ।
ਰਾਜਾ ਕੰਸ ਦੀ ਭੈਣ ਦੇ ਦੇਵਕੀ ਨੰਦ ਦੇ ਪਹਿਲਾ ਬੱਚਾ ਹੋਣ ਵਾਲਾ ਸੀ, ਤਾਂ ਉਹ ਆਪਦੀ ਭੈਣ ਨੂੰ ਲੈਣ ਵਾਸਤੇ ਚਲਿਆ ਗਿਆ। ਹੁਣ ਦੋਨੇ ਭੈਣ ਭਾਈ ਤੁਰੇ ਆਉਂਦੇ ਨੇ, ਵਿਦਾ ਕਰਾ ਕੇ ਆਪਦੀ ਭੈਣ ਨੂੰ ਲਈ ਆਉਂਦਾ ਹੈ। ਤਾਂ ਤੋਂ ਰਾਜੇ ਕੰਸ ਨੂੰ ਅਗਾਸਵਾਣੀ ਹੋਈ, ਹੇ ਰਾਜਾ ਕੰਸ, ਜਿਹੜੀ ਭੈਣ ਨੂੰ ਤੂੰ ਲੈ ਚੱਲਿਆ, ਇਹ ਵਾ ਤੇਰੀ ਭੈਣ ਦੇ ਅੱਠਵਾਂ ਬੱਚਾ ਜਨਮ ਲਊਗਾ, ਉਹ ਤੇਰੀ ਹੱਤਿਆ ਕਰੂਗਾ। ਰਾਜੇ ਕੰਸ ਨੇ ਇਤਨੀ ਬਾਤ ਸੁਣ ਕੇ ਬੇਟਾ ਮਾਂ ਉਹ ਭੈਣ ਭਣੋਈਆ ਜਾ ਕੇ ਆਪਦੇ ਜੇਲ੍ਹ 'ਚ ਕਰਤੇ। ਜਦੋਂ ਜੇਲ੍ਹ 'ਚ ਕਰਤੇ ਤਾਂ ਰਾਜੇ ਕੰਸ ਦੇ ਮਾਤਾ ਪਿਤਾ ਕਹਿਣ ਲੱਗੇ, ਹੇ ਰਾਜਾ ਕੰਸ, ਇਹ ਬੇਟਾ ਕੀ ਕਰਿਆ ਤੈਂ, ਮਾੜਾ ਕੰਮ ਕਰਿਆ, ਭੈਣ ਭਣੋਈਆ ਤਾਂ ਜੇਲ੍ਹ 'ਚ ਕਰਤੇ, ਉਹ ਵੀ ਕਰਤੇ। ਉਹ ਕਰੇ ਤਾਂ ਕੀ ਹੋਇਆ ਕਰੇ, ਜੇਲ੍ਹ 'ਚ ਕਰੇ ਹੋਏ ਜਦੋਂ ਭੈਣ ਦੇ ਬੱਚਾ ਹੋਇਆ ਕਰੇ ਦੇਵਕੀ ਦੇ, ਪਹਿਰੇਦਾਰ ਦੱਸਦਾ ਕਰਨ ਤੁਹਾਡੀ ਭੈਣ ਕੋਲੇ ਜੀ ਜੇਲ੍ਹ 'ਚ ਬੱਚਾ ਰੋ ਰਿਹਾ ਹੈ। ਕਹਿਣ ਲੱਗਿਆ ਚੱਕ ਕੇ ਲਿਆਓ, ਲਿਆ ਕੇ ਮਾਰ ਦਿਆ ਕਰੇ। ਤਾਂ ਕੀ ਹੋਇਆ, ਸੱਤ ਸੱਤ ਮਾਰੇ, ਸੱਤ ਮਾਰ ਤੇ ਸੱਤੇ ਕੰਨਿਆ, ਅੱਠਵਾਂ ਕ੍ਰਿਸ਼ਨ ਜੀ ਨੇ ਜਨਮ ਲੈਣਾ ਸੀਗਾ। ਕ੍ਰਿਸ਼ਨ ਜੀ ਆਪਦੀ ਮਾਤਾ ਦੇ ਗਰਭ ਦੇ ਵਿੱਚ ਰਾਜੇ ਕੰਸ ਨੂੰ ਭਾ ਦਿਆ ਕਰੇ, ਡਰਾਇਆ ਕਰੇ, ਉਹ ਆ ਗਿਆ, ਹਾਏ ਮਾਰਤਾ, ਉਹ ਆ ਗਿਆ। ਜਿਹੜੀ ਕ੍ਰਿਸ਼ਨ ਦੀ ਮਾਮੀ ਸੀ ਉਹ ਕ- ਕ੍ਰਿਸ਼ਨ ਦੀ ਹੱਕ 'ਚ ਸੀ। ਉਹ ਕਿਹਾ ਕਰੇ, ਰਾਜਾ ਕ੍ਰਿਸ਼ਨ ਕਹਿੰਦੇ ਕੁਛ ਦੀਂਦਾ ਹੈਗਾ, ਤੁਹਾਡੀ ਭੈਣ ਦੇ ਬੱਚਾ ਹੋਣ ਨੂੰ ਉਹਦਾ ਹੈ ਕਿ ਕਿਆ ਕਰੇ ਨਾ ਜੀ, ਇਹ ਬਿਲਕੁਲ ਹੈ। ਜਦੋਂ ਕ੍ਰਿਸ਼ਨ ਜੀ ਨੇ ਜਨਮ ਲੈ ਲਿਆ ਬੇਟਾ, ਤਾਂ ਵਾਸਦੇਵ ਨੇ ਟੋਕਰੀ ਦੇ ਵਿੱਚ ਪਾ ਕੇ ਕ੍ਰਿਸ਼ਨ ਨੂੰ ਚੱਲ ਪਿਆ। ਪਹਿਰੇਦਾਰ ਸੌਂ ਗਏ, ਜੇਲ੍ਹ ਦੇ ਜਿੰਦੇ ਖੁੱਲ ਗਏ, ਵਾਸਦੇਵ ਲੈ ਕੇ ਤੁਰ ਗਿਆ। ਮੂਹਰੇ ਜਮਨਾ ਆ ਗਈ। ਜਦੋਂ ਜਮਨਾ ਪਾਰ ਕਰਦਾ, ਜਮਨਾ ਨੂੰ ਪਤਾ ਲੱਗਿਆ ਵੀ ਵਾਸਦੇਵ ਦੀ ਟੋਕਰੀ ਦੇ ਵਿੱਚ ਖੁਦ ਭਗਵਾਨ ਨੇਗੇ। ਹੁਣ ਜਮਨਾ ਤਹਾਂ ਆਉਂਦੀ ਹੈ ਵੀ ਮੈਂ ਚਰਨਾਂ ਨਾਲ ਲੱਗਾ। ਟੋਕਰੀ ਦੇ ਵਿੱਚ ਪਏ ਭਗਵਾਨ ਨੂੰ ਗਿਣਨੇ ਘੜੀਆਂ ਦੇ ਨੂੰ ਪਤਾ ਲੱਗਿਆ ਵੀ ਮੇਰਾ ਪਿਤਾ ਜੀ ਡੁੱਬੂਗਾ, ਜਮਨਾ ਤਹਾਂ ਆ ਰਹੀ ਹੈ। ਕ੍ਰਿਸ਼ਨ ਜੀ ਨੇ ਟੋਕਰੀ ਦੇ ਵਿੱਚੋਂ ਉਹਦੇ ਚਰਨ ਲਮਕਾਤੇ, ਜਮਨਾ ਨਾਲ ਲਾ ਕੇ ਉਤਰ ਗਈ। ਉਤਰ ਗਈ, ਕਿੱਥੇ ਜਾ ਰਿਹਾ? ਗੋਕੁਲ ਦੇ ਵਿੱਚ ਜਾ ਰਿਹਾ। ਗੋਕੁਲ ਦੇ ਵਿੱਚ ਕ੍ਰਿਸ਼ਨ ਜੀ ਦੀ ਮਾਸੀ ਸੀ, ਉਹਦੇ ਕੰਨਿਆ ਨੇ ਜਨਮ ਲਿਆ ਸੀ। ਕ੍ਰਿਸ਼ਨ ਜੀ ਨੂੰ ਸੋਧਾ ਨਾਲ ਪਾਇਆ ਆ, ਤਾਂ ਕੰਨਿਆ ਨੂੰ ਚੱਕ ਲਿਆ ਆ। ਜਦੋਂ ਕੰਨਾਂ ਨੂੰ ਲੈ ਆਇਆ, ਜੇਲ੍ਹ ਦੇ ਅੰਦਰ ਹੋ ਗਿਆ, ਜਿੰਦੇ ਅੜ ਗਏ, ਪਹਿਰੇਦਾਰ ਜਾਗ ਪਏ, ਕੰਨਿਆ ਅੰਦਰ ਰੋ ਰਹੀ ਹੈ। ਕਹਿਣ ਲੱਗੇ, ਮਹਾਰਾਜ, ਤੁਹਾਡੀ ਭੈਣ ਦੇ ਬੱਚਾ ਜਨਮ ਲੈ ਲਿਆ, ਉਹ ਰੋ ਰਿਹਾ ਹੈ। ਕਹਿਣ ਲੱਗਿਆ, ਲਿਆਓ ਚੱਕ ਕੇ। ਚੱਕ ਲਿਆਂਦੀ ਕੰਨਿਆ। ਜਦੋਂ ਫੜ ਕੇ ਕੰਨਿਆ ਪੱਥਰ ਦੇ ਨਾਲ ਮਾਰੀ, ਉਹ ਵਹਾਂ ਬਿਜਲੀ ਬਣ ਕੇ ਚੜ੍ਹ ਗਈ। ਉਹ ਕਹਿਣ ਲੱਗੇ, ਰਾਜਾ ਕੰਸ, ਮੇਰੇ ਪਿਓ ਦਾ ਕਹਿੰਦੀ ਤੂੰ ਕੀ ਵੀ ਵੀ ਵਿਨਾਸ਼ ਕਰਨਾ ਚਾਹੁੰਦਾ ਹੈ? ਤੇਰਾ ਵੀ ਵਿਨਾਸ਼ ਕਰਨ ਵਾਲਾ ਨੇ ਤਾਂ ਕਹਿੰਦੀ ਜਨਮ ਲੈ ਲਿਆ। ਉਹ ਬਿਜਲੀ ਬਣ ਗਈ ਬੇਟਾ, ਤਹਾਂ ਚੜ੍ਹ ਗਈ। ਕ੍ਰਿਸ਼ਨ ਜੀ ਦਾ ਪਤਾ ਲੱਗਿਆ ਰਾਜੇ ਕੰਸ ਨੂੰ ਵੀ ਮੇਰੀ ਹੱਤਿਆ ਕਰਨ ਵਾਲੇ ਨੇ ਤਾਂ ਜਨਮ ਲੈ ਕੇ ਉਹ ਤਾਂ ਪੜ ਰਿਹਾ ਹੈ। ਬੜੀਆਂ ਚੀਜ਼ਾਂ ਭੇਜੀਆਂ ਮਾਰਨ ਵਾਸਤੇ, ਬੜੇ ਭੂਤ ਪ੍ਰੇਤ ਭੇਜੇ, ਬੜੇ ਤੂਫਾਨ ਭੇਜੇ, ਪਰ ਕ੍ਰਿਸ਼ਨ ਜੀ ਜਿਹੜੀ ਚੀਜ਼ ਉਹ ਭੇਜਿਆ ਕਰੇ, ਉਸੇ ਨਾਲ ਆਪਦੇ ਚਰਨਾਂ ਦਾ ਅੰਗੂਠਾ ਲਾ ਕੇ ਉਹਨੂੰ ਵਾਪਸ ਕੰਸ ਕੋਲੇ ਭੇਜ ਦਿਆ ਕਰੇ। ਜਦੋਂ ਕੰਸ ਕੋਲੇ ਭੇਜ ਦਿਆ ਕਰੇ, ਕੰਸ ਜੀ ਨੂੰ ਪਤਾ ਲੱਗਿਆ ਵੀ ਇਹ ਮੇਰੀ ਹੱਤਿਆ ਕਰੂਗਾ। ਸੋਧਾਂ ਦੇ ਕੋਲ ਪਲ ਗਿਆ, ਜਰਮ ਮਥੁਰਾ ਖੇਡ ਗੋਕੁਲ। ਇਹ ਕ੍ਰਿਸ਼ਨ ਜੀ, ਇਹ ਤੁਸੀਂ ਕੀ ਕਰ ਰਹੇ ਹੋ ਮਹਾਰਾਜ? ਨਹੀਂ ਇੱਥੇ ਕੁਛ ਹੈਗਾ। ਨਾ ਨਾ, ਇਹ ਤਾਂ ਸਾਡੀ ਹੱਤਿਆ ਕਰੂਗਾ, ਗਰਭ ਦੇ ਵਿੱਚ ਮੈਂ ਸਾਨੂੰ ਭੈ ਦੇ ਰਿਹਾ ਹੈਗਾ। ਤੇ ਕ੍ਰਿਸ਼ਨ ਜੀ ਬੇਟਾ ਵੱਡੇ ਹੋ ਗਏ। ਵੱਡੇ ਹੋ ਕੇ ਫਿਰ ਉਹ ਚੀਜ਼ਾਂ ਭੇਜਣ ਲੱਗ ਗਏ, ਬੜੀਆਂ ਚੀਜ਼ਾਂ ਭੇਜੀਆਂ, ਪਰ ਕ੍ਰਿਸ਼ਨ ਜੀ ਤੇ ਕਿਸੇ ਦਾ ਫੌ ਨਹੀਂ ਪਿਆ। ਚਲੋ ਕਾਨੇ ਮਤਲਬ ਜੈ ਜੈ।
ਦੋਸਤੋ, ਜੇਕਰ ਇਹ ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰੋ ਤੇ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।